ਨਮਸਕਾਰ ਆਚਾਰਿਆ ਜੀ। ਹੁਣ ਜੋ ਅਰਾਵਲੀ ਪਹਾੜਾਂ ਬਾਰੇ ਫੈਸਲਾ ਆਇਆ ਹੈ, ਉਸ ਨਾਲ 90% ਪਹਾੜ mining ਐਕਟੀਵਿਟੀ ਲਈ ਖੁੱਲ੍ਹੇ ਹੋ ਜਾਣਗੇ। ਸੁਪਰੀਮ ਕੋਰਟ ਅਜਿਹੇ ਫੈਸਲੇ ਕਿਉਂ ਲੈ ਰਹੀ ਹੈ?
ਕੀ ਹੋਣ ਵਾਲਾ ਹੈ? ਅਸੀਂ ਕਹਿ ਦਿੱਤਾ ਕਿ ਜੇਕਰ ਉਹ 100 ਮੀਟਰ ਤੋਂ ਥੱਲੇ ਹੈ ਤਾਂ ਅਸੀਂ ਉਸ ਨੂੰ ਪਰਬਤ ਲੜੀ ਮੰਨਾਂਗੇ ਹੀ ਨਹੀਂ, ਬਿਲਕੁਲ ਵੀ ਨਹੀਂ। ਤਾਂ ਫਿਰ ਕੀ ਹੋਵੇਗਾ ਉਸ ਦਾ? ਉੱਥੇ ਹੋਵੇਗੀ ਖੁਦਾਈ ਤੇ ਧਮਾਕੇ। ਸ਼ੁਰੂਆਤ ਇੱਥੋਂ ਹੋਏਗੀ। ਪੱਥਰ ਨਿਕਲੇਗਾ ਤੇ ਉਸ ਪੱਥਰ ਨੂੰ ਟਰੱਕਾਂ ਵਿੱਚ ਭਰ ਭਰ ਕੇ ਲਿਜਾਇਆ ਜਾਵੇਗਾ। ਉਹ ਜੋ ਪਹਾੜ ਸੀ, ਉਹ ਪੱਥਰ ਬਣ ਗਿਆ। ਉਹ ਪੱਥਰ ਟਰੱਕਾਂ ਵਿੱਚ ਭਰਿਆ ਜਾਵੇਗਾ ਤੇ ਫਿਰ ਉਸ ਪੱਥਰ ਨੂੰ ਤੋੜ-ਤੋੜ ਕੇ ਕੀ ਬਣਾਇਆ ਜਾਵੇਗਾ? ਗਿੱਟੀ ਤੇ ਬਜਰੀ। ਠੀਕ ਹੈ। ਇਹ ਸਾਰਾ ਲਾਭ ਕਿਸ ਨੂੰ ਹੋਣ ਵਾਲਾ ਹੈ? ਕਿਸ ਨੂੰ? ਉਹਨੂੰ ਜੋ mining ਦਾ ਠੇਕੇਦਾਰ ਹੈ। ਹੁਣ ਉਹ ਪੱਥਰ ਹਟ ਗਿਆ, ਉਹ ਥਾਂ ਲਗਭਗ ਸਮਤਲ ਹੋ ਗਈ। ਬਹੁਤ ਉੱਚੀ ਤਾਂ ਸੀ ਵੀ ਨਹੀਂ, ਉਹ ਥਾਂ ਹੁਣ ਥੋੜ੍ਹੀ ਜਿਹੀ ਸਮਤਲ ਹੋ ਗਈ। ਤਾਂ ਹੁਣ ਉੱਥੇ ਆਵੇਗਾ ਬਿਲਡਰ ਅਤੇ ਉਹ ਉੱਥੇ ਬਣਾਏਗਾ ਅਰਾਵਲੀ ਗ੍ਰੀਨਜ਼ ਤੇ ਉਹ ਕਹੇਗਾ, ਤੁਸੀਂ ਇੱਥੇ ਆਓ, ਇੱਥੇ ਮੈਂ ਇੱਥੇ ਰਿਜ਼ੋਰਟ ਬਣਾ ਰਿਹਾ ਹਾਂ ਤੇ ਇਕੋ ਟੂਰਿਜ਼ਮ ਕਰੋ। ਤਾਂ ਫਾਇਦਾ ਕਿਸ ਦਾ ਹੋਇਆ? ਉਹ ਜੋ ਇਮਾਰਤਾਂ ਬਣਾਉਣ ਵਾਲਾ ਹੈ, ਜੋ ਉੱਥੇ ਹੁਣ ਰਹਿਣ ਵਾਲੀ ਜਗ੍ਹਾ ਬਣਾਏਗਾ ਤੇ ਜੋ ਉੱਥੇ 5 ਸਟਾਰ ਹੋਟਲ ਖੋਲ੍ਹਣਗੇ ਤੇ ਅਮੀਰਾਂ ਨੂੰ ਕਿਹਾ ਜਾਵੇਗਾ, ਆਓ ਆਓ, ਇੱਥੇ ਕੁਦਰਤੀ ਸੈਰ ਸਪਾਟਾ ਕਰੋ। ਕਿੱਥੇ ਤੁਸੀਂ ਗੁਰਗਾਂਵ ਵਿੱਚ ਬੈਠੇ ਹੋ, ਕਿੱਥੇ ਜੈਪੁਰ ਤੇ ਦਿੱਲੀ ਵਿੱਚ ਬੈਠੇ ਹੋ, ਆਓ ਇੱਥੇ ਸੈਰ ਸਪਾਟਾ ਕਰੋ। ਤੇ ਉੱਥੇ ਹੁਣ ਵੈਡਿੰਗ ਡੈਸਟੀਨੇਸ਼ਨਸ ਵੀ ਬਣ ਗਈਆਂ ਤੇ ਇਹ ਸਭ ਕੁਝ ਹੋਵੇਗਾ। ਵੱਡਾ ਲਾਭ ਦਿਸ ਰਿਹਾ ਹੈ ਨਾ? ਇਹ ਨਹੀਂ ਦਿਸ ਰਿਹਾ। ਅਤੇ ਉਸ ਥਾਂ ਉੱਤੇ ਪਾਣੀ ਤਾਂ ਹੈ ਨਹੀਂ, ਪਰ ਉੱਥੋਂ ਜੋ ਰਿਹਾਇਸ਼ੀ ਜਾਇਦਾਦਾਂ ਨਿਕਲਣਗੀਆਂ, ਉਹ ਬਹੁਤ ਮਹਿੰਗੀਆਂ ਹੋਣਗੀਆਂ। ਤਾਂ ਉੱਥੇ ਪਾਣੀ ਦੀ ਸਪਲਾਈ ਕੀਤੀ ਜਾਵੇਗੀ ਬੋਰਵੈਲ ਰਾਹੀਂ, ਟੈਂਕਰ ਰਾਹੀਂ। ਹੁਣ ਲਾਭ ਕਿਸ ਦਾ ਹੋ ਰਿਹਾ ਹੈ? ਉਹ ਜੋ ਪਾਣੀ ਸਪਲਾਈ ਕਰ ਰਿਹਾ ਹੈ, ਉਸ ਦੀ ਵੀ ਚਾਂਦੀ ਹੋ ਗਈ। ਤੇ ਅਮੀਰਾਂ ਕੋਲ ਪੈਸਾ ਤਾਂ ਬਹੁਤ ਹੈ ਅਤੇ ਦਿੱਲੀ ਇੰਨੀ ਖਰਾਬ ਹੋ ਗਈ ਕਿ ਉਹ ਭੱਜਣਾ ਚਾਹੁੰਦੇ ਨੇ। ਤਾਂ ਜੇ ਕੋਈ ਥੋੜ੍ਹੀ ਜਿਹੀ ਵੀ ਨੀਵੀਂ ਪਹਾੜੀ ਉੱਤੇ ਕਹਿ ਦੇਵੇ ਕਿ ਆ ਜਾਓ, ਆ ਜਾਓ, ਇੱਥੇ ਅਸੀਂ ਇੱਕ ਨਵੀਂ ਸੁਸਾਇਟੀ ਬਣਾਈ ਹੈ, ਨਵੇਂ ਵਿਲਾ ਬਣਾਏ ਹਨ, ਅਤੇ ਉਸ ਨੂੰ ਕੋਈ ਵਿਦੇਸ਼ੀ ਨਾਂ ਦੇ ਦਿਓ ਅਤੇ ਕਹਿ ਦਿਓ ਕਿ ਵੇਖੋ, ਇਹ ਖਾਸ ਕਿਸਮ ਦਾ ਵਿਕਾਸ ਹੋ ਰਿਹਾ ਹੈ, ਪੱਥਰ ਕੱਟ ਦਿੱਤਾ ਗਿਆ ਹੈ ਅਤੇ ਬਿਲਕੁਲ ਚੌੜੀਆਂ ਸਾਫ਼ ਸੜਕਾਂ ਬਣਾਈਆਂ ਗਈਆਂ ਹਨ, ਤਾਂ ਲੋਕ ਉੱਥੇ ਪੁੱਜ ਜਾਣਗੇ। ਸਭ ਦਾ ਮੁਨਾਫਾ ਚੱਲ ਰਿਹਾ ਹੈ। ਨੁਕਸਾਨ ਕਿਸ ਦਾ ਹੋਣ ਵਾਲਾ ਹੈ? ਆਮ ਆਦਮੀ ਦਾ। ਨੁਕਸਾਨ ਕਿਸ ਦਾ ਹੋਣ ਵਾਲਾ ਹੈ? ਦਰਖਤਾਂ, ਬੂਟਿਆਂ, ਜਾਨਵਰਾਂ ਦਾ। ਨੁਕਸਾਨ ਕਿਸ ਦਾ ਹੋਣ ਵਾਲਾ ਹੈ? ਬਿਲਕੁਲ ਜੋ ਗਰੀਬ ਲੋਕ ਹਨ ਉਹਨਾਂ ਦਾ। ਤੇ ਨੁਕਸਾਨ ਕਿਸ ਦਾ ਹੋਣ ਵਾਲਾ ਹੈ? ਉਹਨਾਂ ਦਾ ਜੋ ਅਜੇ ਪੈਦਾ ਵੀ ਨਹੀਂ ਹੋਏ। ਇਹ ਚੋਰੀ ਸਿਰਫ ਗਰੀਬਾਂ ਦੀ ਜੇਬ ਤੋਂ ਨਹੀਂ ਕੀਤੀ ਜਾ ਰਹੀ, ਇਹ ਚੋਰੀ ਅਜਨਮੀ ਪੀੜ੍ਹੀਆਂ ਦੀ ਜੇਬ ਤੋਂ ਵੀ ਕੀਤੀ ਜਾ ਰਹੀ ਹੈ।